ਲੋ ਜੀ, ਸਵੇਰ ਸਵੇਰ ਦਾ ਟਾਈਮ, ਮੌਸਮ ਬਹੁਤ ਸੋਹਣਾ ਗਾ ਤੇ ਬਣੇ ਰਹੋ ਹਨਾ ਤੁਸੀਂ ਆਪਣੀ ਅੱਜ ਆਪਣੀ ਨਵੀਂ ਕਹਾਣੀ ਦੇ ਨਾਲ। ਤੇ ਕਹਾਣੀ ਨੂੰ ਹਨਾ ਪੂਰੀ ਐਂਡ ਤੱਕ ਦੇਖਿਆ ਕਰੋ, ਸੋਹਣੇ ਸੋਹਣੇ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ। ਤੇ ਤੁਹਾਡੇ ਇੱਕ ਲਾਈਕ ਅੰਗੂਠਾ ਦੱਬਣ ਦੇ ਨਾਲ ਹੀ ਵੀ ਬਹੁਤ ਵਧੀਆ ਲੱਗਦਾ ਗਾ ਵੀ ਹਨਾ ਜਿੰਨੇ ਵੀ ਮੇਰੇ ਭੈਣ ਭਾਈ ਹਨਾ ਇਹ ਵੀਡੀਓ ਨੂੰ ਆਪਣੀ ਨੂੰ ਦੇਖਦੇ ਨੇਗੇ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ। ਤੇ ਅੱਜ ਮੌਸਮ ਹੈਗਾ ਬਹੁਤ ਸੋਹਣਾ, ਵੀ ਗਰਮੀ ਨਹੀਂ ਫੀਲ ਹੋ ਰਹੀ ਹੈਗੀ। ਤੇ ਮੌਸਮ ਦਿਖਾਈਏ ਤੁਹਾਨੂੰ ਕਿਵੇਂ ਦਾ ਗਾ। ਦੇਖੋ ਮੌਸਮ, ਕਾਲੇ ਕਾਲੇ ਬੱਦਲ। ਇਹ ਬੱਦਲ ਨਾ ਐਵੇਂ ਲੱਗਦੇ ਹੈਗੇ ਜਿਵੇਂ ਨਾ ਆਪਾਂ ਹੁਣ ਪਹਾੜਾਂ ਦੇ ਵਿੱਚ ਹੋਈਏ। ਕਿੰਨੇ ਸੋਹਣੇ ਬੱਦਲ ਨੇਗੇ, ਦੇਖੋ ਕਿੰਨਾ ਸੋਹਣਾ ਮੌਸਮ ਹੈਗਾ। ਵੈਸੇ ਹੁਣ ਨਾ ਗਰਮੀ ਜਿਹੀ ਨਹੀਂ ਫੀਲ ਹੁੰਦੀ ਹੈਗੀ। ਵੈਸੇ ਐਤਕੀ ਚਲੋ ਇੰਨੀ ਗਰਮੀ ਵੀ ਨਹੀਂ ਫੀਲ ਹੋਈ ਹੈਗੀ ਨਾ, ਹੁਣ ਤਾਂ ਸਾਉਣ ਚੜ੍ਹ ਗਿਆ ਤੇ ਪੱਖਾਂ ਦੇ ਹਿਸਾਬ ਨਾਲ ਸਾਉਣ ਚੜ੍ਹ ਗਿਆ। ਹਜੇ ਸੰਗਰਾਂਦੀ ਲੱਗਦਾ ਆਊਗਾ, 15-16 ਤਰੀਕ ਦੀ ਸੰਗਰਾਂਦ ਲੱਗਦਾ ਹੋਊਗੀ। ਤੇ ਅੱਜ ਹੁਣ ਸੰਗਰਾਂਦ ਦੇ ਵਿੱਚ ਦੇਖੋ ਫਿਰ ਭੈਣਾਂ ਬੀਬੀਆਂ ਦੇ ਪ੍ਰੋਗਰਾਮ ਵੀ ਆ ਜਾਂਦੇ ਹਨਾ, ਕਿਸੇ ਭੈਣ ਦਾ ਸੰਧਾਰਾ, ਕਿਸੇ ਭੈਣ ਦੀਆਂ ਤੀਆਂ, ਹਰ ਇੱਕ ਕੋਈ ਭੈਣ ਆਪਣੇ ਕੋਈ ਪੇਕਿਆਂ ਨੂੰ ਜਾਂਦੀ ਹੈ, ਕੋਈ ਪੇਕਿਆਂ ਤੋਂ ਸੰਧਾਰਾ ਦੇ ਕੇ ਦੇਣ ਲਈ ਆਉਂਦਾ ਗਾ ਹਨਾ। ਤੇ ਆਪਾਂ ਐਵੇਂ ਜੁਕਰੀ ਹਨਾ ਤੁਹਾਨੂੰ ਆਪਣੀ ਜ਼ਿੰਦਗੀ ਦੇ ਕੁਝ ਪਲ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ ਤੇ ਤੁਸੀਂ ਆਪਣੀ ਕਹਾਣੀ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਤੁਹਾਡੇ ਕਮੈਂਟਾਂ ਦੀ ਵੇਟ ਕਰਦੀ ਆਂਗੀ ਤੇ ਤੁਹਾਡੇ ਨਾਲ ਹੀ ਹੈਗਾ ਹਨਾ। ਜਿੰਨੇ ਵੀ ਮੇਰੇ ਭੈਣ ਭਾਈ ਵੀਡੀਓ ਨੂੰ ਦੇਖਦੇ ਆਗੇ, ਆਪਾਂ ਨਵੇਂ ਨਵੇਂ YouTube ਤੇ ਹਨਾ ਵੀਡੀਓ ਬਣਾਉਣ ਲੱਗੇ ਆਂਗੇ ਤੇ ਦੇਖਿਆ ਕਰੋ ਜ਼ਰੂਰ। ਆਪਾਂ ਚੱਲਦੇ ਆਂ ਜੀ ਹੁਣ ਸਵੇਰੇ ਸਵੇਰੇ ਆਪਣੀ ਰਸੋਈ ਦੇ ਵਿੱਚ ਤੇ ਅੱਜ ਦਿਖਾਣੇ ਆਂਗੇ ਤੁਹਾਨੂੰ ਆਪਣੀ ਸਬਜ਼ੀ ਪਾਲਕ ਆਲੂ। ਕਈ ਭੈਣਾਂ ਪਾਲਕ ਪਨੀਰ ਵੀ ਬਣਾਉਂਦੀਆਂ ਨੇ ਹਨਾ। ਚੱਲ ਵੀ ਆਪਾਂ ਹਨਾ ਤੁਹਾਨੂੰ ਦੱਸਿਆ ਗਾ ਵੀ ਆਪਣੇ ਛੋਟੇ ਛੋਟੇ ਜ਼ਿੰਦਗੀ ਦੇ ਪਲ ਨੇਗੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਨੇ ਆਗੇ। ਤੇ ਭੈਣਾਂ ਦਾ ਬਣਾਉਣ ਦਾ ਸਬਜ਼ੀ ਦਾ ਹਨਾ ਸਭ ਦਾ ਅਲੱਗ-ਅਲੱਗ ਵੇ ਹੁੰਦਾ ਗਾ, ਜਿਵੇਂ ਜਿਵੇਂ ਵਧੀਆ ਲੱਗਦੀ ਹੈਗੀ ਭੈਣਾਂ ਨੂੰ ਉਵੇਂ ਕੋਈ ਪਾਲਕ ਪਨੀਰ ਬਣਾਉਂਦਾ, ਕੋਈ ਸਾਗ ਵਾਂਗੂ ਪਾਲਕ ਬਣਾ ਲੈਂਦਾ ਗਾ, ਕੋਈ ਕਿਵੇਂ ਬਣਾ ਲੈਂਦਾ ਗਾ ਹਨਾ। ਤੇ ਆਪਾਂ ਅੱਜ ਦਿਖਾਉਂਦੇ ਹੈਗੇ ਜਿਸ ਤਰ੍ਹਾਂ ਆਪਾਂ ਬਣਾਉਣੇ ਆਗੇ ਤੇ ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ, ਦਿਖਾਉਂਦੇ ਹੋ। ਆਜੋ ਫਿਰ ਆਪਾਂ ਚੱਲੀਏ ਆਪਣੀ ਰਸੋਈ ਦੇ ਵਿੱਚ, ਤੁਸੀਂ ਵੀ ਸਾਰੇ ਮੇਰੇ ਨਾਲ ਰਸੋਈ ਵਿੱਚ ਆਜੋ। ਗਰਮੀ ਨਹੀਂ ਹੈਗੀ ਵੈਸੇ ਇੰਨੀ, ਮੌਸਮ ਠੰਡਾ ਹੀ ਹੈਗਾ।
ਲਓ ਜੀ, ਆਪਾਂ ਕਰ ਰਹੇ ਹਾਂ ਅੱਜ ਆਪਣੀ ਸਬਜ਼ੀ ਤਿਆਰ। ਸਬਜ਼ੀ ਦਾ ਦੱਸ ਦਿਆਂਗੇ ਤੁਹਾਨੂੰ ਰੈਸਪੀ। ਆਪਾਂ ਹੁਣ ਪਿਆਜ਼ ਕੱਟ ਲਏ, ਲਸਣ, ਟਮਾਟਰ ਤੇ ਹਰੀ ਮਿਰਚ, ਤੇ ਇੱਧਰ ਆਪਾਂ ਨੇ ਰੱਖ ਲਿਆ ਸਬਜ਼ੀ ਬਣਾਉਣ ਲਈ ਕੜਾਈਆ, ਤੇ ਇੱਧਰ ਆਪਣਾ ਪਾਲਕ ਕੱਟ ਕੇ ਪਾਲਕ ਆਪਣਾ ਉਬਲਮਾ ਰੱਖਤਾ ਸੀ ਆਪਾਂ ਗਰਮ ਪਾਣੀ 'ਚ। ਕਈ ਭੈਣਾਂ ਇਹਨਾਂ ਨੂੰ ਕੱਟ ਕੇ ਹਨਾ ਤੇ ਉਹ ਬਣਾਉਂਦੀਆਂ ਨੇ, ਜਿਵੇਂ ਆਪਾਂ ਸਾਗ ਬਣਾਉਂਦੇ ਆ। ਆਪਾਂ ਪਾਲਕ ਦੇ ਵਿੱਚ ਪਾਵਾਂਗੇ ਆਲੂ। ਬਹੁਤ ਸਾਰੇ ਪਾਲਕ ਪਨੀਰ ਵੀ ਬਣਾ ਲੈਂਦੇ ਨੇ, ਜਿਵੇਂ ਇਹਨੂੰ ਘੋਟ ਕੇ ਹਨਾ, ਘੋਟਣੇ ਨਾਲ ਵੀ ਘੋਟ ਲੈਂਦੇ ਨੇਗੇ ਕਈ ਵਾਰ, ਕੋਈ ਮਿਕਸੀ 'ਚ ਵੀ ਘੋਟ ਲੈਂਦਾ ਤੇ ਤੜਕਾ ਲਾ ਕੇ ਵਿੱਚ ਇਹਦੇ ਨਾਲ ਪਨੀਰ ਪਾ ਦਿੰਦਾ ਗਾ। ਆਪਾਂ ਬਣਾਵਾਂਗੇ ਜੀ ਸਿੰਪਲ ਆਲੂ ਪਾ ਕੇ। ਤੇ ਹੁਣ ਆਪਾਂ ਪਾ ਦੇਣੇ ਇਹਦੇ ਵਿੱਚ ਤੇਲ। ਤੇਲ ਆਪਾਂ ਪਾਤਾ। ਜਦੋਂ ਆਪਣਾ ਤੇਲ ਕੜ ਗਿਆ, ਆਪਾਂ ਪਾ ਦਾਂਗੇ ਵਿੱਚ ਲਸਣ। ਤੇ ਪਾਲਕ ਦੀਆਂ ਹਨਾ ਆਪਾਂ ਲਿਆਤੀਆਂ ਸੀ ਦੋ ਗੁੱਟੀਆਂ। ਵੈਸੇ ਨਿਬੜਦਾ ਤਾਂ ਬਹੁਤ ਘੱਟ ਹੀ ਆ ਨਾ ਹੁਣ, ਕਈ ਤੁਹਾਨੂੰ ਪਤਾ ਹੀ ਆ ਕਿਸਾਨ ਵੀਰ ਐਵੇਂ ਉਹ ਪੱਟ ਕੇ ਉਹ ਕਰ ਲੈਂਦੇ ਨੇਗੇ, ਵਿੱਚ ਕੱਖ ਕੁੱਖ ਜ਼ਿਆਦਾ ਹੁੰਦੇ ਹੈਗੇ, ਗੁੱਟੀਆਂ ਜਿਹੜੀਆਂ ਹੁੰਦੀਆਂ ਨੇਗੀਆਂ ਵਿੱਚੋਂ ਥੋੜਾ ਜਿਹਾ ਵਧੀਆ ਸਾਫ਼ ਸਾਫ਼ ਤਾਂ ਵਿੱਚੋਂ ਥੋੜਾ ਜਿਹਾ ਨਿਕਲਦਾ ਗਾ। ਤੇ ਤੁਸੀਂ ਦੱਸਿਓ ਹਨਾ ਮੇਰੀਆਂ ਭੈਣਾਂ, ਜਿੰਨੀਆਂ ਵੀ ਮੈਨੂੰ ਮੇਰੀਆਂ ਭੈਣਾਂ 200 400 ਦੇਖਦੀਆਂ ਨੇਗੀਆਂ ਵੀ ਤੁਸੀਂ ਕਿਵੇਂ ਬਣਾਉਣੇ ਹੋਗੇ ਪਾਲਕ ਦੀ ਸਬਜ਼ੀ। ਤੇ ਇੱਧਰੋਂ ਹੋ ਰਿਹਾ ਆਪਣਾ ਤੇਲ ਗਰਮ। ਤੇਲ ਦੇ ਵਿੱਚ ਆਪਾਂ ਪਾ ਦਾਂਗੇ ਲਸਣ। ਲਸਣ ਨਾ ਅਸੀਂ 12 ਮਹੀਨੇ 30 ਦਿਨ ਪਾਉਂਦੇ ਰਹਿੰਦੇ ਹਾਂ ਥੋੜ੍ਹੀ ਥੋੜ੍ਹੀ। ਕਈ ਹਨਾ ਗਰਮੀ ਦੇ ਵਿੱਚ ਆ ਕੇ ਛੱਡ ਦਿੰਦੇ ਨੇਗੇ ਵੀ ਚੱਲ ਗਰਮੀ ਜ਼ਿਆਦਾ ਗੀ, ਤੇ ਅਸੀਂ ਥੋੜ੍ਹੀ ਥੋੜ੍ਹੀ ਨਾ ਪਾਉਂਦੇ ਰਹਿੰਦੇ ਹੈਗੇ ਲਸਣ। ਲਓ ਜੀ, ਆਪਾਂ ਪਾਤਾ ਲਸਣ। ਲਸਣ ਆਪਾਂ ਕਰ ਲੈਂਦੇ ਹਾਂ ਥੋੜ੍ਹਾ ਜਿਹਾ ਬਰਾਊਨ। ਫਿਰ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਤੋਂ ਬਾਅਦ ਆਪਾਂ ਪਾਵਾਂਗੇ ਹਰੀ ਮਿਰਚ ਤੇ ਟਮਾਟਰ। ਕਈ ਭੈਣਾਂ ਐਂ ਵੀ ਹਰੀਆਂ ਮਿਰਚਾਂ ਥੋੜ੍ਹਾ ਜਿਹਾ ਪਹਿਲਾਂ ਭੁੰਨ ਲੈਂਦੀਆਂ ਨੇ। ਕਈ ਘਰਾਂ ਦੇ ਵਿੱਚ ਹਨਾ ਆਪਣੀਆਂ ਭੈਣਾਂ ਜਿਹੜੀਆਂ ਹੈਗੀਆਂ ਲਾਲ ਮਿਰਚ ਪਾਉਂਦੇ ਹੈਗੇ ਨਾ, ਉਹ ਫਿਰ ਕੜੱਤਣ ਦੇ ਕਰਕੇ ਵੀ ਪਹਿਲਾਂ ਭੁੰਨ ਲੈਂਦੇ ਆ। ਆਪਾਂ ਥੋੜ੍ਹਾ ਜਿਹਾ ਲਾਲ ਮਿਰਚ ਯੂਜ਼ ਨਹੀਂ ਕਰਦੇ ਹੈਗੇ, ਆਪਾਂ ਫਿਰ ਬਾਅਦ ਚ ਪਾਵਾਂਗੇ, ਥੋੜ੍ਹੀ ਜਿਹੀ ਕੜੱਤਣ ਰਹਿ ਜਾਂਦੀ ਹੈਗੀ ਮਿਰਚਾਂ ਦੇ ਵਿੱਚ। ਜੇ ਆਪਾਂ ਪਹਿਲਾਂ ਭੁੰਨਾਂਗੇ ਤਾਂ ਕੜੱਤਣ ਉਹ ਹੋ ਜਾਂਦੀ ਹੈ।
ਪਾ ਦੇ ਆਪਾਂ ਪਿਆਜ਼ ਵੀ ਆਪਾਂ ਬਰਾਊਨ ਜੇ ਕਰਕੇ ਬਸ ਪਾ ਦਾਂਗੇ ਟਮਾਟਰ ਤੇ ਹਰੀ ਮਿਰਚ। ਮੈਂ ਬਾਅਦ 'ਚ ਹੀ ਪਾਉਂਦੀ ਹੁੰਦੀ ਹੈਗੀ ਹਰੀ ਮਿਰਚ, ਕਿਉਂਕਿ ਅਸੀਂ ਲਾਲ ਮਿਰਚ ਯੂਜ਼ ਨਹੀਂ ਕਰਦੇ ਹੈਗੇ। ਤੇ ਜੇ ਆਪਾਂ ਪਹਿਲਾਂ ਹੀ ਪਾ ਦਾਂਗੇ ਤੇ ਇਹਨਾਂ ਦੀ ਕੜੱਤਣ ਜਮ੍ਹਾਂ ਹੋ ਜਾਂਦੀ ਹੈ, ਫਿਰ ਪਤਾ ਨਹੀਂ ਲੱਗਦਾ ਹੈਗਾ ਸਬਜ਼ੀ 'ਚ ਵੀ ਮਿਰਚ ਪਾਈ ਹੈ ਕਿ ਨਾ। ਆਪਣੇ ਦੇਖੋ ਜੀ, ਪਿਆਜ਼ ਹੋ ਗਏ ਨਾ ਆਪਣੇ ਬਰਾਊਨ, ਜ਼ਿਆਦਾ ਨਹੀਂ ਆਪਾਂ ਭੁੰਨਦੇ, ਬਰਾਊਨ ਜੇ ਕਰ ਲਏ। ਹੁਣ ਆਪਾਂ ਪਾ ਦਾਂਗੇ ਟਮਾਟਰ ਤੇ ਹਰੀ ਚਿੱਲੀ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਨਮਕ ਸਵਾਦ ਅਨੁਸਾਰ ਆਪਣੇ, ਕੋਈ ਘੱਟ ਖਾਂਦਾ ਹੁੰਦਾ ਗਾ, ਕੋਈ ਵੱਧ ਖਾਂਦਾ ਹੁੰਦਾ ਗਾ, ਹਨਾ। ਤੇ ਹਲਦੀ, ਨਮਕ ਪਾ ਦਿੰਦੇ ਆਪਾਂ ਥੋੜ੍ਹਾ ਜਿਹਾ। ਟਮਾਟਰ ਨਾ ਜਲਦੀ ਪਿਸ ਜਾਂਦਾ, ਗਲ ਜੂਗਾ ਇਹਦੇ ਵਿੱਚ। ਉਹ ਵੈਸੇ ਟਮਾਟਰ ਆਪਾਂ ਛਿੱਲ ਕੇ ਪਾਉਂਦੇ ਆਗੇ। ਮਸਾਲਾ ਗਿਆ ਆਪਣਾ ਬਣ। ਹੁਣ ਆਪਾਂ ਪਹਿਲਾਂ ਨਾ ਥੋੜ੍ਹਾ ਜਿਹਾ ਟਾਈਮ ਮਸਾਲੇ ਦੇ ਵਿੱਚ ਨਾ ਆਲੂ ਪਾ ਕੇ ਆਲੂ ਰਝਾ ਲਾਂਗੇ ਆਪਣੇ। ਦੇਖੋ, ਆਲੂ ਆਪਾਂ ਕੱਟ ਕੇ ਧੋ ਕੇ ਰੱਖਤੇ ਸੀਗੇ, ਇਹਨਾਂ ਦਾ ਪਾਣੀ ਨੁੱਚੜ ਜੂ। ਕਿਉਂਕਿ ਪਾਲਕ ਤਾਂ ਆਪਣਾ ਉਬਲਿਆ ਹੀ ਹੋਇਆ ਗਾ, ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ। ਤੇ ਆਲੂਆਂ ਨੂੰ ਆਪਾਂ ਥੋੜ੍ਹਾ ਜਿਹਾ ਰਝਾ ਲਾਂਗੇ ਜੀ। ਲਓ ਜੀ, ਆਪਾਂ ਕਰ ਦਾਂਗੇ ਹੁਣ ਇਹਨੂੰ ਥੋੜ੍ਹਾ ਜਿਹਾ ਸਿਮ, ਸਿਮ ਤੇ ਰਿੱਝ ਜੂਗਾ। ਤੇ ਆਪਾਂ ਹੁਣ ਇਧਰੋਂ ਇਹਦਾ ਢੱਕਣ ਥਾਲ ਲੈ ਲੈਣੇ ਆ। ਦਿਖਾਉਂਦੇ ਹਾਂ ਜੀ ਫਿਰ ਤੁਹਾਨੂੰ ਆਪਣੀ ਸਬਜ਼ੀ। ਲਓ, ਆਪਾਂ ਪਾਲਕ ਪਾ ਤੀ, ਆਪਣੇ ਆਲੂ ਬਣ ਗਏ ਸੀਗੇ।
ਤੇ ਹੁਣ ਥੋੜਾ ਜਿਹਾ ਟਾਈਮ ਆਪਾਂ ਪਾਲਕ ਪਾ ਕੇ ਵੀ ਇਹਨੂੰ ਰਝਾ ਲਾਂਗੇ, ਕਿਉਂਕਿ ਪਾਲਕ ਆਪਣਾ ਉਬਲਿਆ ਹੋਇਆ ਸੀ ਨਾ, ਉਬਲ ਕੇ ਪਹਿਲਾਂ ਹੀ ਆਪਾਂ ਕੱਢਤਾ ਸੀਗਾ, ਪਾਣੀ ਨੁੱਚੜ ਗਿਆ ਸੀਗਾ। ਤੇ ਹੁਣ ਜਿਹੜਾ ਥੋੜਾ ਜਿਹਾ ਟਾਈਮ ਜਿਹੜਾ ਆਲੂਆਂ ਨੂੰ ਕੱਚ ਆ ਗਈ ਆਲੂਆਂ ਤੇ ਥੋੜੀ ਜਿਹੀ, ਉਹ ਬਣ ਜਾਣਗੇ। ਆਪਾਂ ਦਿਖਾਣੇ ਜੀ ਫਿਰ ਹੁਣ ਬਣਾ ਕੇ ਤੁਹਾਨੂੰ ਸਬਜ਼ੀ ਵੀ ਕਿਸ ਤਰ੍ਹਾਂ ਦੀ ਲੱਗੀ ਹੈਗੀ। ਤੇ ਕਈ ਤਾਂ ਭੈਣਾਂ ਹਨਾ ਪਾਲਕ ਪਨੀਰ ਵੀ ਬਣਾਉਂਦੀਆਂ ਨੇਗੀਆਂ, ਵੈਸੇ ਮੈਂ ਆਲੂ ਪਾਉਣੀ ਆ, ਪਨੀਰ ਸਾਡੇ ਥੋੜਾ ਜਿਹਾ ਘੱਟ ਲਾਈਕ ਕਰਦੇ ਨੇਗੇ। ਤੁਹਾਨੂੰ ਪਤਾ ਪਨੀਰ ਦੇ ਵਿੱਚ ਪਤਾ ਨਹੀਂ ਕੀ ਕੀ ਮਿਲਾਵਟ ਕਰਦੇ ਨੇਗੇ। ਹੁਣ ਸਾਰੀਆਂ ਦਵਾ ਖਾਣੇ ਪੀਣੇ ਹੁਣ ਦਵਾਈਆਂ ਤੇ ਨੇਗੇ ਆਪਣੇ। ਤੇ ਦਿਖਾਉਂਦੇ ਹੈਗੇ ਤੁਹਾਨੂੰ ਹੁਣ ਜਦੋਂ ਆਪਣੀ ਸਬਜ਼ੀ ਬਣ ਗਈ। ਆਪਣੀ ਸਬਜ਼ੀ ਹੋ ਗਈ ਜੀ ਬਣ ਕੇ ਤਿਆਰ। ਤੇ ਆਜੋ ਫਿਰ ਆਪਾਂ ਪਰੋਸ ਦਿਆਂਗੇ ਰੋਟੀ। ਇੱਧਰ ਆਪਾਂ ਨੇ ਤਵਾ ਧਰ ਲਿਆ, ਬਣਾਉਂਦੇ ਆਂਗੇ ਆਪਾਂ ਰੋਟੀ, ਫਿਰ ਦਿਖਾਣੇ ਆਂਗੇ ਤੁਹਾਨੂੰ ਥਾਲੀ ਵਿੱਚ ਰੋਟੀ ਪਰੋਸ ਕੇ। ਲਓ ਜੀ, ਆਪਣੀ ਰੋਟੀ ਹੋ ਗਈ ਤਿਆਰ। ਸਬਜ਼ੀ, ਦਹੀਂ, ਲੱਸੀ, ਰੋਟੀ। ਤੇ ਸਰ ਜੀ ਨੂੰ ਫੜਾ ਕੇ ਪੁੱਛਦੇ ਆ ਹਨਾ ਵੀ ਕਿਵੇਂ ਦਾ ਟੇਸਟ ਹੈਗਾ ਸਬਜ਼ੀ ਦਾ। ਆਜੋ ਖਾ ਲਓ ਭਾਈ, ਜਿਹਨੇ ਜਿਹਨੇ ਸਬਜ਼ੀ ਰੋਟੀ ਖਾਣੀ ਹੈਗੀ। ਲਓ ਜੀ, ਲਾਗੇ ਬਾਬੂ ਜੀ ਰੋਟੀ ਖਾਣਾ।
ਰੋਟੀ ਸਵਾਦ ਹੈ ਜੀ। ਜੋ ਸਾਨੂੰ ਪਰਮਾਤਮਾ ਪਰਮਾਤਮਾ ਨੇ ਜੋ ਸਾਨੂੰ ਦਿੱਤਾ ਜੀ, ਬਹੁਤ ਵਧੀਆ, ਮਨਜ਼ੂਰ ਹੈ।
ਸਬਜ਼ੀ ਦੱਸਿਓ ਜੀ ਹਨਾ ਕਿਵੇਂ ਬਣੀ ਆ ਪਾਲਕ ਦੀ ਸਬਜ਼ੀ।
ਤੇ ਆਪਾਂ ਇਹਦੇ ਪਿੱਛੇ ਸਾਰੀ ਜ਼ਿੰਦਗੀ ਮਿਹਨਤ ਕਰਦੇ ਰਹਿੰਦੇ ਹਾਂ। ਬਹੁਤ ਸਵਾਦ ਹੈ, ਬਹੁਤ ਅਲਟੀਮੇਟ। ਤੇ ਹਰ ਰੋਜ਼ ਨਵਾਂ, ਹਰ ਰੋਜ਼ ਇੱਕ ਸਵਾਦ ਹੁੰਦਾ ਹੈ, ਮਤਲਬ ਜ਼ਿੰਦਗੀ ਦਾ।
ਤੁੱਕਿਆਂ ਦਾ ਅਚਾਰ।
ਤੇ ਰੋਟੀ ਹਰ ਰੋਜ਼ ਸਵਾਦ ਬਣਦੀ ਹੈ, ਜਿਵੇਂ ਕੱਲ੍ਹ ਸਵਾਦ ਬਣੀ, ਉਸ ਤੋਂ ਬਾਅਦ ਅੱਜ ਬਣਾਈ ਫਿਰ ਸਵਾਦ ਬਣੀ, ਕੱਲ੍ਹ ਬਣਾਵਾਂਗੇ ਹੋਰ ਸਵਾਦ, ਯਾਨੀ ਕਿ ਹਰ ਰੋਜ਼ ਇੱਦਾਂ ਹੀ ਹੋਣਾ ਚਾਹੀਦਾ, ਆਪਾਂ ਨੂੰ ਨਿੰਦਣਾ ਨਹੀਂ ਚਾਹੀਦਾ, ਕਿਉਂਕਿ ਇਹਦੇ ਵਾਸਤੇ ਅਸੀਂ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਚਲੇ ਜਾਂਦੇ ਹਾਂ। ਠੀਕ ਆ ਦੋਸਤੋ, ਬਣੇ ਰਹੋ ਸਾਡੇ ਬਲੌਗ 'ਤੇ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੇ ਵਧੀਆ ਲੱਗੇ।